ਹਾਂਜੀ, ਕਿੱਦਾਂ ਸਾਰੇ? ਦੱਖਣ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਅੱਜ। ਕਰੂਗਾ ਇਹ ਗੜਬੜ ਮੈਨੂੰ ਲੱਗਦੀ, ਜਿਹੜੇ ਹਿਸਾਬ ਨਾਲ ਚੱਲ ਰਿਹਾ। ਬਾਪੂ ਛੱਡਿਆ ਵਾ ਅੱਜ ਲੇਜ਼ਰ ਪਰ, ਮਾਰਤਾ ਸਾਰੇ ਪਰੇ ਤੁਲਸੀ ਮਾਜਰੇ ਤਾਂ। ਹਰੇਕ ਸਾਲ ਮਾਰਨੇ ਕਰਕੇ ਤਕਰੀਬਨ ਖੇਤ ਪੱਧਰੇ ਹੀ ਆ। ਲੇਜ਼ਰ ਵੱਜੇ ਵੀ ਇਹਦੇ ਨਾਲ ਫਾਇਦਾ ਬਹੁਤ ਆ, ਖੇਤ ਐਨ ਪੱਧਰੇ ਹੋ ਜਾਂਦੇ ਆ। ਫਿਰ ਟਾਈਮ ਵੀ ਘੱਟ ਲੱਗਦਾ ਜੇ ਆਪਾਂ ਹਰੇਕ ਸਾਲ ਮਾਰਦੇ ਆ। ਬਹੁਤ ਜ਼ਿਆਦਾ ਅੰਬੀਆਂ ਲੱਗੀਆਂ ਵੀਆਂ ਇਸ ਵਾਰ। ਇਹ ਅੰਬ ਨੂੰ ਵੀ ਪਾਵਾਂਗੇ ਅਚਾਰ ਇਹਨਾਂ ਦਾ। ਜਿਹੜਾ ਉਹ ਖੇਤ ਦੇ ਵਿੱਚ ਖੜਾ ਨਾ, ਅੰਬੀਆਂ ਉਹਨੂੰ ਵੀ ਇਸ ਵਾਰ ਬਹੁਤ ਆ। ਉਹਨੂੰ ਤਕਰੀਬਨ ਲੱਗਦੀਆਂ ਇੱਕ ਸਾਲ ਛੱਡ ਕੇ ਨਾ, ਕਈ ਵਾਰ ਦੋ, ਪਿਛਲੇ ਸਾਲ ਵੀ ਲੱਗੀਆਂ ਵੀ ਤੀ, ਐਤਕੀ ਫੇਰ ਲੱਗ ਗਈਆਂ। ਕਈ ਸਾਲ ਬਾਅਦ ਨਾ ਦੇਖੀ ਸੜਕ ਨਵੀਂ ਬਣੀ, ਜਿਹੜੀ ਸਾਡੇ ਖੇਤਾਂ ਨੂੰ ਆਉਂਦੀ ਹੈ, ਬਣ ਗਈ ਨਵੀਂ ਐਨ ਫਸਟ ਕਲਾਸ। ਹੁਣ ਇਹਨੂੰ ਸਾਂਭਣਾ ਸਾਡੇ ਸਾਰੇ ਖੇਤਾਂ ਵਾਲੇ ਦੀ ਜ਼ਿੰਮੇਵਾਰੀ ਆ। ਸਾਂਭਣੇ ਦਾ ਕਿਆ, ਇੱਕ ਤਾਂ ਥੋੜ੍ਹਾ ਜਿਹਾ ਹੈ ਦਿੱਕਤ ਇੱਧਰ ਸਾਡੇ, ਇਹਦਾ ਰੇਤਾ ਇਹ ਏਰੀਏ 'ਚ, ਰੇਤੇ ਵਾਲੀ ਸੜਕ ਛੇਤੀ ਖਰਾਬ ਹੁੰਦੀ, ਟੁੱਟ ਜਾਂਦੀ, ਬਹਿ ਜਾਂਦੀ ਆ, ਰੇਤਾ ਖਿਸਕ ਜਾਂਦਾ। ਤੇ ਨੰਬਰ ਦੂਜਾ, ਜਿੱਕਣਾ ਕੋਈ ਬੰਦਾ ਤਵੀਆਂ ਖੋਲ੍ਹ ਕੇ ਲੈ ਗਿਆ ਜਾਂ ਟਾਇਰਾਂ ਦੇ ਸਲਿੱਪ ਵੱਜ ਗਏ ਕਿਤੇ, ਫਿਰ ਸੜਕ ਨੂੰ ਵਾਢਾ ਲੱਗ ਗਿਆ ਵਾ ਨਾ, ਫਿਰ ਸੜਕ ਨਹੀਂ ਖੜਦੀ ਹੈਗੀ। ਤੇ ਇੱਕ ਪਾਣੀ ਤੇ ਬਚਾਓ ਰੱਖਣਾ ਪੈਂਦਾ, ਜੇ ਪਾਣੀ ਲੰਘ ਗਿਆ ਫਿਰ ਲੁੱਕ ਨਹੀਂ ਕੁਛ ਵੀ ਕਰਦੇ ਸੀ ਉੱਥੇ। ਜੇ ਇਹਦੀ ਲੰਬੀ ਉਮਰ ਕਰਨੀ ਸੜਕ ਦੀ, ਮਤਲਬ ਚੱਲਦੀ ਰੱਖਣੀ ਆ, ਫਿਰ ਇਹ ਗੱਲਾਂ ਦਾ ਧਿਆਨ ਰੱਖਣਾ ਪੈਣਾ, ਨਹੀਂ ਤਾਂ ਟੁੱਟੀ ਤਾਂ ਪਈ ਹੋਆ ਫਿਰ। ਐਨ ਬਣ ਗਈ। ਇੱਕ ਨਾ ਆਪਣੇ ਟਾਈਮ ਦਾ ਬਚਪਨ ਹੁੰਦਾ ਤਾ, ਐਤਵਾਰ ਛੁੱਟੀ ਸਾਝਰੇ ਨਹਾ ਕੇ ਸ਼ਕਤੀਮਾਨ ਵਗੈਰਾ ਦੇਖਣੇ। ਹੁਣ ਤਾਂ ਨਿਆਣੇ ਉੱਠਦੇ ਨਹੀਂ ਹੈਗੇ, ਹੁਣ ਉੱਠਦੇ ਆ, ਲੇਟ ਉੱਠੇ ਆ। ਅੱਗੇ ਮਾਂ ਬਾਪ ਘਰ ਨੂੰ ਲਿਆਉਂਦੇ ਹੁੰਦੇ ਤੇ ਨਿਆਣਿਆਂ ਨੂੰ ਲੱਭ ਕੇ, ਹੁਣ ਘਰ ਤੇ ਬਾਹਰ ਕੱਢਣੇ ਪੈਂਦੇ ਨਿਆਣੇ ਵੀ ਜਾਓ ਖੇਲ ਲਓ ਬਾਹਰ, ਟੀਵੀ ਦਾ ਖਹਿੜਾ ਛੱਡ ਦਿਓ। ਅੱਗੇ ਬੱਚੇ ਟੀਵੀ ਵੀ ਦੇਖੀ ਜਾਂਦੇ ਤੇ ਖੇਲਦੇ ਵੀ ਹੁੰਦੇ ਤੇ ਸਮਾਂ ਬਹੁਤ ਵਧੀਆ ਤਾ ਪੁਰਾਣਾ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ ਜੇ ਵੀਡੀਓ ਵਧੀਆ ਲੱਗਦੀ ਹੈ, ਨਾਲੇ ਸ਼ੇਅਰ ਕਰਦੇ ਕਰੋ। ਧੰਨਵਾਦ ਜੀ।